ਹੱਕ ਬਣਦਾਗਾ ਹੱਕ ਬਣਦਾਗਾ ਆਪਣੇ ਨੌਜਵਾਨਾਂ ਤੇ ਆਹ ਚਲਾ ਲੈਣ ਇਹ ਇਹ ਕੋਈ ਘਰੋਂ ਨਹੀਂ ਲੈ ਕੇ ਆਏ ਬਾਈ
ਬਾਈ
ਬਾਈ ਇਹ ਉਧਰੋਂ ਮਾਰੀ ਹੋਈਆਂ ਨੇ
ਹਾਂਜੀ ਹਾਂ ਮੁੰਡੇ ਦੇ ਮੱਥੇ 'ਚ
ਇਹ ਬਾਈ ਪੱਕੀਆਂ ਆਈਆਂ ਨੇ ਬਾਈ।
ਬਾਈ ਆਪਣੇ ਆਪਣੇ ਨਾਲ ਦੇ ਤਿੰਨ ਜਣੇ ਸ਼ਹੀਦ ਹੋਏ ਨੇ ਬਾਈ ਅੱਜ
ਮਾਰੀ ਮੁੰਡਾ ਮਰ ਗਿਆ।
ਅੱਜ ਬਾਈ।
ਮੈਂ ਬਾਈ ਬੇਨਤੀ ਕਰਦਾ ਆਗੂਆਂ ਨੂੰ ਜਿਹੜਾ ਕੋਈ ਉਰੇ ਆਗੂ ਆ ਜਿਹੜਾ ਕਹਿੰਦਾ ਮੈਂ ਸਿੱਧੂਪੁਰ ਦਾ ਪ੍ਰਧਾਨ ਆ, ਅਸੀਂ ਮੂਹਰੇ ਹੋ ਕੇ ਲੱਗਾਂਗੇ।
ਬਿਲਕੁਲ ਡੱਡ ਹੋ ਗਏ ਬਾਈ ਮੌਕੇ ਤੇ ਦਿਖਾਈ ਮਾੜਾ ਜਿਹਾ
ਦਿਖਾਓ ਬਾਈ, ਇੱਕ ਵੀ ਦਿਖਾਓ।
ਇੱਕ ਵੀ ਨਹੀਂ ਆਇਆ ਬਾਈ ਇੱਕ ਵੀ ਨਹੀਂ ਆਇਆ ਉਰੇ
ਕੋਈ ਲੀਡਰ ਦਾ ਮੁੰਡਾ ਆਪਾਂ ਆਗੂ ਨੂੰ ਕਹਿੰਦੇ ਆ ਜੇ ਕੋਈ ਉਰੇ ਆਗ- ਅਗਵਾਈ ਕਰਦਾ ਦੀ ਉਹਦਾ ਮੁੰਡਾ ਉਹਦਾ ਰਿਸ਼ਤੇਦਾਰ ਵੀ ਨਹੀਂ ਆਉਂਦਾ ਬਾਈ ਕੋਈ
ਹਜੇ ਮੀਡੀਆ ਦੇ ਵਿੱਚ ਕਹਿੰਦੇ ਨੇ ਵੀ ਪਿੱਛੇ ਹਟ ਜਾਓ।
ਹਾਂ
ਮੀਡੀਆ 'ਚ ਕਹਿੰਦੇ ਨੇ ਉਰੇ ਕੋਈ ਨਹੀਂ ਆਇਆ ਬਾਈ।
ਹਾਂ
ਆ ਆ ਦੇਖਾ ਲਓ ਬਾਈ
ਜ਼ਬਾਨਾਂ ਦੇ ਆਪਣੇ ਆਪ ਵੱਜਦੀਆਂ ਨੇ ਬਾਈ
ਦੇਖੋ ਬਾਈ ਬਾਈ ਦਿਖਾਇਓ ਬਾਈ ਇੱਕ ਵਾਰੀ ਦਿਖਾਇਓ ਮਾੜਾ ਜਿਹਾ ਇੱਧਰ। ਪੱਕੀਆਂ ਗੋਲੀਆਂ ਨੇ ਤੁਸੀਂ ਦੇਖ ਰਹੇ ਹੋ ਕੋਈ ਪਲਾਸਟਿਕ ਇਧਰੋਂ ਕਹਿੰਦੇ ਨੇ ਕਿ ਪਲਾਸਟਿਕ ਦੀਆਂ ਨੇ ਪਲਾਸਟਿਕ ਦੀਆਂ ਨੇ ਹੈਗੀਆਂ ਪੱਕੀਆਂ ਨੇ ਬਾਈ ਸਬੂਤ ਦਿਖਾ ਰਿਹਾ।
ਆ ਆ ਕੋਈ ਬੰਬ ਤਾਂ ਹੈ ਨਹੀਂ ਗੇ ਆ ਦੇਖ ਲਓ ਪੱਕੀ ਦੇ ਨੇ ਬਾਈ
ਇਹ ਤਾਂ ਤਿੰਨੇ ਨੇ ਇਕੱਠੀਆਂ ਕਰ ਲੀਆਂ ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ ਉਰੇ।
ਪਲਾਸਟਿਕ ਦੀ ਕੋਈ ਨਹੀਂ ਉਰੇ
ਬਹੁਤੇ ਨੇ ਬਾਈ, ਬਹੁਤ ਨੇ ਦੀਆਂ ਵੰਡਤੀਆਂ ਬਾਈ ਇਹ।
ਘੱਟੋ ਘੱਟ ਬਾਈ ਆਪਣੇ 15 ਜਣੇ ਫੱਟੜ ਹੋਏ ਨੇ, ਤਿੰਨ ਚਾਰ ਸ਼ਹੀਦ ਹੋ ਗਏ ਬਾਈ ਇੱਥੇ। ਬੁਰਾ ਹਾਲ ਆ ਬਾਈ
ਅਜੇ ਬਾਕੀ ਬਾਈ ਪਤਾ ਲੱਗੂਗਾ
ਬਾਈ
ਆਪਾਂ ਕਹਿੰਦੇ ਆ ਜਾਓ ਪ੍ਰਬੰਧ ਕਰਕੇ ਆਗੂਆਂ ਨੂੰ ਮੂਹਰੇ ਲਾਓ।
ਪ੍ਰਬੰਧ ਕਰਕੇ ਪੂਰਾ। ਹਾਂ
ਜੇਸੀਬੀਆਂ ਕਰੇਨਾਂ ਕਿਉਂ ਨਹੀਂ ਆਉਂਦੀਆਂ ਬਾਈ ਆਪਣੇ ਆਗੂ ਮਾੜੇ ਨੇ
ਬਾਈ ਕਹਿੰਦੇ ਕਹਿੰਦੇ ਆਗੂਆਂ ਨੇ ਕਿਹਾ ਨਹੀਂ ਹੈਗਾ ਵੀ ਮੁੰਡੇ ਅੱਗੇ ਆਪਦੇ ਆਪ ਹੋ ਗਏ ਵੀ
ਆਗੂ ਪਤਾ ਕੀ ਇਹਨਾਂ ਨੇ ਬੱਚਾ ਇਹ ਇਹ
ਆਪਦੇ ਆਪ ਨਹੀਂ ਹੋਏ ਬਾਈ ਆਪਦੇ ਆਪ ਨਹੀਂ ਹੋਏ
ਹਾਂ ਕਿਹਾ ਤੀ ਕਿਸੇ ਨੇ?
ਹੁੱਲੜਬਾਜ਼ ਨੇ। ਇਹ ਗਦਾਰ ਨੇ।
ਨਹੀਂ ਨਹੀਂ ਬਾਈ।
ਪਹਿਲਾਂ ਵੀ ਦੀਪ ਸਿੱਧੂ ਵੇਲੇ ਬਾਈ ਉਹਨਾਂ ਨੇ ਗਦਾਰ ਕਿਹਾ
ਉਧਰੋਂ ਉਹਨਾਂ ਨੇ ਪਹਿਲਾਂ ਸਟਾਰਟ ਕਰਿਆ ਸਾਰਾ ਕੁਝ
ਹੋਇਆ ਪੂਰਾ ਹਾਂ।
ਮੈਂ ਕਹਿਣਾ ਬਾਈ ਜਦੋਂ ਦੀਪ ਸਿੱਧੂ ਵੇਲੇ ਗਦਾਰ ਕਿਹਾ, ਅੱਜ ਵੀ ਪਤਾ ਕੀ ਇਹਨਾਂ ਨੇ ਇਹ ਆਗੂ ਮੂੰਹ ਤੇ ਕਹਾਂਗੇ ਇਹ ਹੁੱਲੜਬਾਜ਼ ਨੇ। ਜਿਹਦੇ ਤਿੰਨ ਮਰ ਗਏ ਉਹਦੇ ਪਰਿਵਾਰ ਨੂੰ ਪੁੱਛੋ ਉਹਦਾ ਪਰਿਵਾਰ ਅੱਜ ਬੈਨ ਪਾਉਣ ਲੈ ਰਿਹਾ ਬਾਈ।
ਪੁੱਛੋ, ਬਿਲਕੁਲ।
ਸਹੀ ਗੱਲ ਅਜੇ
ਕਿਉਂ ਤੁਸੀਂ ਪੰਗੇ ਲੈਂਦੇ
ਬਿਲਕੁਲ
ਕਈਆਂ ਦੇ ਘਰੇ ਵੀ ਨਹੀਂ ਪਤਾ ਬਾਈ ਕਿਹਦੇ ਕਿਹਦੇ ਕੀ ਹੋ ਗਿਆ।
ਹੋ ਯਾਰ ਪਹਿਲਾਂ ਉਹਦੇ ਕੋਈ ਭਾਈ ਦੀ ਕਿ- ਕਿਸੇ ਦਾ ਤਿੰਨ
ਬਾਈ ਪੱਕੇ ਸਾਧਨਾਂ
ਕਈ ਮੁੰਡੇ ਲੱਭਦੇ ਨਹੀਂ ਪਏ
ਭੈਣਾਂ ਦਾ
ਤੋਂ ਬਣਿਆ ਨਹੀਂ ਜੰਗ ਜੀ
ਬਾਈ ਕਈ
ਮੇਰੀ ਗੱਲ ਸੁਣੋ, ਕਹਿੰਦੇ ਆਪਣੇ ਇੱਕ ਪੰਜ ਸੱਤ ਮੁੰਡੇ ਨੂੰ ਉਧਰਲੇ ਚੱਕ ਕੇ ਵੀ ਲੈ ਗਏ ਨੇ, ਸਹੀ ਗੱਲ ਹੈ
ਹਾਂ ਬਾਈ ਹਾਂ ਲੈ
ਚੱਕ ਕੇ ਲੈ ਗਏ
ਲੈ ਕੇ ਗਏ ਨੇ
ਗਏ
ਬਾਈ
ਬਾਈ ਬਾ ਬਾਈ 15 20 ਜਣਾਂ ਨੂੰ ਲੈ ਕੇ ਗਏ ਨੇ ਬਾਈ।
ਪੰਜ ਸੱਤ ਨਹੀਂ ਬਾਈ ਵੱਧ ਵੀ ਹੋ ਸਕਦੇ ਨੇ। ਹਾਂ ਆਪਣੇ ਟਰੈਕਟਰਾਂ ਦਾ ਨੁਕਸਾਨ ਹੋਇਆ ਕਣਕਾਂ ਦਾ ਨੁਕਸਾਨ ਹੋ ਰਿਹਾ
ਆਪਣਾ ਬਾਈ ਨਵਾਂ ਟਰੈਕ ਉਰਾਂ ਸੁਣਦਾ ਬਾਈ ਇੱਕ ਮਿੰਟ ਬਾਈ ਭੱਜਣਾ ਬਾਈ ਤਾਂ ਪੈਂਦਾ ਹਰੇਕ ਨੂੰ ਆਪਦੀ ਜਾਨ ਪਿਆਰੀ ਆ।
ਪਿਆਰੀ ਆ
ਹਰੇਕ ਆਪਦੇ ਆਪਦੇ ਕਰਕੇ ਨਹੀਂ, ਆਪਦੇ ਪਰਿਵਾਰ ਕਰਕੇ, ਕੋਈ ਬਹੂ ਕਰਕੇ, ਕੋਈ ਮਾਂ ਕਰਕੇ ਕੋਈ ਭੈਣ ਕਰਕੇ ਸਾਰੇ ਆਉਂਦੇ ਨੇ ਬਾਈ ਇੱਥੇ ਕੋਈ ਹੁੱਲੜਬਾਜ਼ ਕਹਿੰਦਾ, ਕੋਈ ਗਦਾਰ ਕਹਿੰਦਾ, ਕਹਿਣ ਦਾ ਬਾਈ ਕੋਈ ਹੱਕ ਨਹੀਂ ਹੈ।
ਹਾਂ ਹਾਂ। ਆਉ- ਆਉਂਦੇ ਨੇ ਹਾਂ।
ਜਿਹਦੇ ਤਿੰਨ ਮਰੇ ਨੇ ਬਾਈ, ਉਹਨਾਂ ਕਰਕੇ ਰੋਣਾ ਆਉਂਦਾਗਾ।
ਬਾਈ ਹੁਣ ਅੱਗੇ ਦਾ ਕੀ ਲੱਗਦਾ ਤੁਹਾਨੂੰ ਕਿ
ਬਾਈ ਅੱਗੇ ਦਾ ਤਾਂ ਆਪਾਂ ਕਹਿੰਦੇ ਆਗੂ ਆਉਣ, ਆਗੂਆਂ ਨੂੰ ਮੂਹਰੇ ਲਾਓ, ਨਹੀਂ ਬਾਈ ਸਾਰੇ ਪਿੰਡਾਂ ਨੂੰ ਜਾਵਾਂਗੇ।
ਹਾਂ ਬਾਈ ਬਾਈ
ਕੀ ਗੱਲ ਆਪਣਾ ਕੱਲਿਆਂ ਦਾ ਧਰਨਾ ਬਾਈ?
ਪੰਜ ਸੱਤ ਦਿਨ ਹੋ ਗਏ ਰੋਜ਼ ਆਉਣੇ ਆ ਯਾਰ, ਅਸੀਂ ਮੁੜ ਜਾਂਦੇ ਆ ਉਹਦਾ ਉਹ ਬੈਠੇ ਨੇ ਇੱਕ ਦਿਖਾ ਦੇ ਉਰੇ ਮੂਰੇ ਆਏ ਹੋਵੇ, ਫੋਟੋ ਖਿਚਾਉਣ ਆ ਜਾਂਦੇ ਨੇ ਯਾਰ ਉਰੇ।
ਆਈ ਮੁੜ ਜਾਂਦੇ ਆ ਬਾਈ।
ਕੋਈ ਆ- ਆਗੂ ਆਗੂ ਕੋਈ ਨਹੀਂ ਆਇਆ ਬਾਈ ਮੂਰੇ ਇਧਰ
ਬਾਈ ਕੋਈ ਆਗੂ
ਕੋਈ ਨਹੀਂ ਆਇਆ ਬਾਈ
ਕੋਈ ਆਗੂ ਨਹੀਂ ਆਇਆ ਬਾਈ
ਨਹੀਂ
ਕੋਈ ਆਗੂ ਨਹੀਂ ਆਇਆ ਉਰੇ।
ਤੈਨੂੰ ਮਿਲਦਾ ਤੈਨੂੰ ਮਿਲਿਆ ਕੋਈ
ਆਪਾਂ ਕਹਿਣਾ ਬਾਈ
ਹਾਂ
ਤੂੰ ਇਹ ਦੱਸ ਤੈਨੂੰ ਮਿਲਿਆ ਕੋਈ ਤੜਕੀ ਲਾ ਰਿਹਾ
ਕੋਈ ਉਰੇ ਆਪਾਂ ਕਹਿਣਾ ਉਰੇ ਕਾਕਾ ਕੋਟੜਾ ਦੀ ਅਗਵਾਈ ਦੀ ਉਹਦੀ ਜ਼ਿੰਮੇਵਾਰੀ ਲਈ ਆ।
ਹਾਂ
ਕਿੱਥੇ ਆ ਕਾਕਾ ਕੋਟੜਾ?
ਇੱਕ ਦਿਨ ਦੇਖਿਆ ਬਾਈ ਅਸਨੇ
ਇੱਕ ਲਖਵਿੰਦਰ ਆ, ਇੱਕ ਬਲਦੇਵ ਸਿਰਸਾ। ਇਹ ਬਾਈ ਕੀ ਗੱਲ ਆ, ਆਉਂਦੇ ਨਹੀਂ ਉਰੇ?
ਕੋਈ ਨਹੀਂ ਆਇਆ ਬਾਈ
ਚਲੋ ਖਾਸ ਤੌਰ ਤੇ ਆਪਾਂ ਨੌਜਵਾਨਾਂ ਦੀ ਗੱਲ ਕਰੀਏ, ਅੱਗੇ ਹੋ ਜਾਂਦੇ ਨੇ ਆਪਣੇ ਮੁੰਡੇ, ਕਿਵੇਂ ਜੋਸ਼ ਬਹੁਤ ਆ ਜਾਂ ਕੀ ਸੁਨੇਹਾ ਕੀ ਦਵੋਗੇ ਕਿ ਮਾੜਾ ਜਿਹਾ ਧਿਆਨ ਰੱਖੋ ਆਪਣਾ ਕਿਉਂਕਿ ਹਾਂ।
ਜੋਸ਼ ਬਹੁਤ ਬਾਈ ਆਪਾਂ ਕਹਿੰਦੇ ਆ ਸਾਰੇ ਪਿੱਛੇ ਮੁੜੋ ਹੁਣ। ਪੱਕਾ ਪ੍ਰਬੰਧ ਕਰਕੇ ਟਰਾਲੀਆਂ ਮੂਰੇ ਲਾ ਕੇ। ਹਰਿਆਣੇ ਦੀ ਕੋਈ ਪੁਲਿਸ ਨਹੀਂ ਬਾਈ, ਇੱਕ ਤਾਂ ਸਿਵਲ ਬੰਦੇ ਨੇ ਜਮਾ ਬੇਕਾਰ ਜਿਹੜੇ ਉਰੇ ਲਾਏ ਹੋਏ।
ਇੱਕ ਤਾਮਾ ਲਾਡੂ
ਤਾਮਿਲਨਾਡੂ ਦੀ ਫੋਰਸ ਆ ਬਾਈ ਉਰੇ
ਇਹਨਾਂ ਨੇ ਆ ਕੇ ਨਾਅਰੇਬਾਜ਼ੀ ਪਹਿਲਾਂ ਸ਼ੁਰੂ
ਕਹਿੰਦੇ ਕਹਿੰਦੇ ਬਾਈ
A R F B R F
ਕਰੀ ਆ ਵੀਰੇ
ਆਪਣੇ ਕਦੋਂ ਇਧਰੋਂ ਜਕਾਰੇ ਛੱਡ ਰਹੇ ਸੀ ਆਪਣੇ ਵਾਲੇ, ਤਾਂ ਉਹ ਵੀ ਕੋਈ ਨਾਰਾ ਲਾ ਰਹੇ ਸੀ ਕੀ ਕਹਿ ਰਹੇ ਸੀ ਉਹ ਕੀ ਕਹਿ ਰਹੇ ਸੀ ਉਹ?
ਉਹਨਾਂ ਨੇ ਨਾਰਾ ਲਾਇਆ ਸੀ ਵੀਰੇ ਆਪਾਂ ਨੂੰ ਉਹਨਾਂ ਦੀ ਵੈਸੇ ਭਾਸ਼ਾ ਨਹੀਂ ਸਮਝ ਆਉਂਦੀ ਉਹ ਸਿਵਲ ਨੇ, ਉਹਨਾਂ ਦੀ ਦਿਹਾੜੀ ਨਾਲ ਲਿਆਂਦੇ ਹੋਏ ਨੇ ਫੋਰਸ
ਹਾਂ। ਹਾਂ
ਉਹ ਆ- ਉਹ ਭੜਕਾਊ ਤੀ ਬਾਈ।
ਪੂਰੀ ਨਹੀਂ, ਸਿਵਲ ਚ ਬੰਦੇ ਦਿਹਾੜੀ ਚ ਆਏ ਹੋਏ ਨੇ।
ਇੱਕ ਦਾ ਟਰੈਕਟਰ ਖੜਿਆ ਅੱਗੇ ਛੋਟੇ ਸਾਹਿਬਜ਼ਾਦੇ ਦੀ ਫੋਟੋ ਲੱਗੀ ਆ ਉਹਤੇ ਅ, ਲੱਕੀ ਦਾ ਟਰੈਕਟਰ ਗੋਲਡ
ਹਾਂ ਬਾਈ ਹਾਂ
ਲੱਕੀ
ਸਮਿਥ ਵਾਲਾ ਤੇ
ਲੱਕੀ
ਗੋਲਡਨ ਸਿਮਤ ਦਾ
ਉਹਦੀ ਕਿਹੜੀ ਪਿੱਛੇ ਫੋਟੋ ਆ ਉਹਦੀ ਫੋਟੋ ਦੇ ਉੱਪਰ ਵੀ ਕਹਿੰਦੇ ਲੱਤਾਂ ਮਾਰ ਕੇ ਗਏ ਨੇ ਫੋਟੋ ਪਾੜ ਗਏ ਉਹ
ਮਾਰੀਆਂ ਨੇ ਬਾਈ ਮਾਰੀਆਂ ਨੇ ਇਹ ਪਤਾ ਕੀ ਕਰਦੇ ਨੇ?
ਮਾਰੀਆਂ ਨੇ ਬਾਈ ਮਾਰੀਆਂ ਨੇ
ਆਪਣਾ ਨਿਸ਼ਾਨ ਸਾਹਿਬ ਸੀ ਉਹ ਅਗਲੇ
ਇੱਕ ਹੋਰ
ਪਹਿਲੇ ਨੰਬਰ ਤੇ ਅਸੀਂ ਚਾੜਿਆ ਸੀ
ਉੱਤੇ ਦਿਖਾਇਆ ਜਾਵੇ
ਹਾਂ
ਇੱਕ
ਆਹ
ਉਹ ਵੀ ਲਾਇਆ ਜੀ ਕੇਸਰੀ
ਇੱਕ ਹੋਰ
ਵੀਡੀਓ ਪਈ ਆ ਉਹ
ਝੰਡੇ ਤੇ ਉਹਨਾਂ ਨੇ।
ਹਿਸਾਬ ਨਾਲ ਮਾਰਦੇ ਨੇ ਬਾਈ।
ਵੀ ਦੇਖ
ਹਾਂ।
ਇੱਕ ਬਾਈ ਹੋਰ ਦੱਸਾਂ, ਇਹ ਹੋਰ ਹਿਸਾਬ ਨਾਲ ਜਿਹਦੇ ਪੀਲੀ ਪੱਗ ਆ ਕੇਸਰੀ ਉਹਨੂੰ ਹੋਰ ਹਿਸਾਬ ਨਾਲ ਕੁੱਟਦੇ ਨੇ, ਕਾਲੀ ਪੱਗ ਵਾਲੇ ਨੂੰ ਹੋਰ, ਜਿਹਦੇ ਪੱਗ ਆ ਉਹਨੂੰ ਚੱਕ ਕੇ ਬਾਈ ਬੇਸੁਰਤ ਬੇ ਮੇਰੇ ਹਿਸਾਬ ਚ ਤਾਂ ਸ਼ਹੀਦ ਹੋਊ ਬਾਈ
ਹਾਂ
ਬਾਈ ਫੈਰ ਮਾਰਦੇ ਨੇ।
ਉਹਦੇ ਲੱਤਾਂ ਤੋੜਾਂ ਫੜ ਕੇ ਦੋ ਲੱਤਾਂ ਐ ਵਿਚਾਲੇ ਡਾਂਗ ਮਾਰਦੇ ਨੇ ਬਾਈ ਹੱਡ ਭੰਨੇ ਨੇ ਮੇਰੇ ਸਾਹਮਣੇ ਭੰਨੇ ਨੇ
ਹਾਂ ਹਾਂ ਕਹਿ ਰਹੇ ਨੇ ਕਹਿੰਦੇ ਇੱਕ ਮੁੰਡੇ ਦੀ ਲੱਤ ਫੜ ਕੇ ਕੰਨ ਨਾਲ ਐ ਤੋੜ ਕੇ ਲਾਤੀ।
ਬਾਈ ਜਮਾ ਬੁਰਾ ਹਾਲ ਕਰਿਆ ਬਾਈ।